ਅਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਜੀ, ਸਤਿ ਸ਼੍ਰੀ ਅਕਾਲ।
ਯਾਸਰ ਦਾ ਲਹਿੰਦੇ ਪੰਜਾਬ ਤਰਫੋਂ ਸਭ ਨੂੰ ਸਲਾਮ, ਸਵਾਗਤ ਤੁਹਾਡਾ ਤੁਹਾਡੇ ਚੈਨਲ ਪੰਜਾਬੀ ਰਿਐਕਸ਼ਨ ਤੇ। ਭਾਈ ਇਸਮਾਇਲ
ਔਰ ਇਸਮਾਇਲ ਦੀ ਤਰਫੋਂ ਵੀ ਸਲਾਮ ਹੋ ਗਿਆ ਜੀ।
ਅੱਛਾ, ਅੱਜ ਆਪਣਾ ਭਾਈ ਇਸਮਾਇਲ ਕੋਈ ਵੀਡੀਓ ਦੇਖਣੇ ਇਸ ਕਿਸਮ ਦੀ, ਕੋਈ ਦੱਸੋ, ਮਤਲਬ ਤੁਹਾਡਾ ਆਪਣਾ ਕੀ ਖਿਆਲ ਹੈ, ਕਾਹਦੀ ਵੀਡੀਓ ਦੇਖਣਾ ਦਿਖਾ ਰਹੇ ਹੋ ਤੁਸੀਂ ਅੱਜ?
ਸਰ ਜੀ, ਪੰਜਾਬ ਤੇ ਜਿਹੜਾ ਕਹਿ ਲਓ ਕਿ ਇੱਕ ਇਸ਼ੂ, ਜਿਹੜਾ ਇਸ਼ੂ ਨਹੀਂ, ਇੱਕ ਜਿਹੜੀ ਗੱਲ ਜਿਹੜੀ ਮਤਲਬ ਸੂਰਜ ਤਰ੍ਹਾਂ ਚਮਕ ਰਹੀ ਹੈ, ਉਹ ਹੈ Ajay Pal Singh Banga ਸਾਹਿਬ, ਜੋ ਸਦਰ ਵਰਲਡ ਬੈਂਕ ਨੇ। ਉਹਨਾਂ ਦੇ ਹਵਾਲੇ ਨਾਲ ਗੱਲਬਾਤ ਹੋ ਰਹੀ ਹੈ ਪੂਰੇ ਲਹਿੰਦੇ ਚੜ੍ਹਦੇ ਪੰਜਾਬ 'ਚ, ਬਲਕਿ ਪੂਰੀ ਦੁਨੀਆ 'ਚ ਹੋ ਰਹੀ ਹੈ। ਪੱਗਾਂ ਵਾਲਿਆਂ ਦੀ ਗੱਲ, ਪੰਜਾਬ ਦੀ ਗੱਲ, ਜਦੋਂ ਸਿੰਘ ਦਾ ਨਾਮ ਆਏਗਾ, ਜਦੋਂ ਦਸ ਆਪਣਾ ਟਰਬਨ ਦੀ ਗੱਲ ਆਏਗੀ, ਜਦੋਂ ਪਗੜੀ ਦੀ ਗੱਲ ਆਏਗੀ, ਤੇ ਫਿਰ ਤਾਂ ਮਤਲਬ ਪੰਜਾਬ ਦੀ ਗੱਲ ਹੋ ਰਹੀ ਹੈ। ਔਰ ਜਿੱਥੇ ਪੰਜਾਬ ਦੀ ਗੱਲ ਹੋਏਗੀ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ ਔਰ ਉੱਤੇ ਫਖਰ ਵੀ ਮਹਿਸੂਸ ਕਰਾਂਗੇ। ਔਰ ਇਹ ਜੀ Ajay Pal Singh Banga ਸਾਹਿਬ ਜਿਹੜੇ ਨੇ, ਦਸ ਨਵੰਬਰ ਉੱਨੀ ਸੌ ਉਣਸਠ ਨੂੰ ਇਹ ਪੈਦਾ ਹੋਏ ਸੀ। ਔਰ ਜਿਹੜੇ ਇਹਨਾਂ ਦਾ ਕੈਰੀਅਰ ਹੈ, ਕੋਈ ਓਵਰਨਾਈਟ ਨਹੀਂ ਇਹ ਬਣ ਗਏ। ਇਹਨਾਂ ਦਾ ਬੜਾ ਇੱਕ ਸਟਰਗਲ ਹੈ, ਬੜਾ ਇਹਨਾਂ ਦਾ ਇੱਕ ਬੈਕਗਰਾਉਂਡ ਹੈ ਇਹਨਾਂ ਦਾ। ਔਰ ਨੈਸਲੇ ਇੰਡੀਆ ਦੇ ਵਿੱਚ ਤੇਰਾਂ ਸਾਲ ਇਹਨਾਂ ਨੇ ਕੰਮ ਕੀਤਾ ਹੈ। ਉਹਨੂੰ ਮੁਖ਼ਤਲਿਫ ਮੈਨੇਜਰੀਅਲ ਪੋਸਟਸ ਤੇ ਇਹਨਾਂ ਨੇ ਕੰਮ ਕੀਤਾ ਹੈ ਔਰ ਉਹਨੂੰ ਅੱਗੇ ਵਧਾਇਆ ਇਹਨਾਂ ਨੇ। ਫਿਰ ਉਹ ਤੋਂ ਬਾਅਦ ਜਿਹੜੀ ਪੈਪਸੀਕੋ ਇੱਕ ਕੰਪਨੀ ਹੈ, ਉਹਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈ, ਕੇ ਐਫ ਸੀ ਵਿੱਚ ਕੰਮ ਕੀਤਾ ਹੈ, ਪੀਜ਼ਾ ਹਟ ਇੰਡੀਆ ਤੇ ਇਹਨਾਂ ਨੇ ਕੰਮ ਕੀਤਾ ਹੈ। ਇਹ ਚੀਜ਼ਾਂ ਦੱਸਣ ਦਾ ਮਕਸਦ ਇਹ ਹੈ ਕਿ ਉਹਨਾਂ ਦਾ ਜਿਹੜਾ ਜਰਨੀ ਹੈ, ਉਹਨਾਂ ਜਿਹੜੀ ਗਰੋਥ ਹੈ, ਉਹ ਕੋਈ ਐਵੇਂ ਨਹੀਂ ਹੋਈ, ਮਤਲਬ ਉਹ ਸ਼ੁਰੂ ਤੋਂ ਹੀ ਉਹਨਾਂ ਨੇ ਕੀਤਾ ਇਹ। ਅੱਛਾ, ਇਹ ਦੱਸਣ ਪਹਿਲੇ ਮੈਂ ਤੁਹਾਨੂੰ ਉਹਨਾਂ ਦੀ ਐਜੂਕੇਸ਼ਨ ਬਾਰੇ ਦੱਸਾਂ ਕਿ ਉਹਨਾਂ ਦੀ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਹੈ ਜਾਂ ਉਹ ਉਹਨਾਂ ਦੀ ਹੈ ਆਪਣਾ ਉਹਨਾਂ ਦੀ ਸ਼ਿਮਲਾ, ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਕੀਤੀ। ਫਿਰ ਉਹ ਤੋਂ ਬਾਅਦ ਉਹਨਾਂ ਦੀ ਜਿਹੜਾ ਬੀ ਐਸ ਕਹਿ ਲਓ, ਇਕਨੋਮਿਕਸ 'ਚ ਉਹਨਾਂ ਨੇ ਕੀਤਾ ਹੈ, ਦਿੱਲੀ ਯੂਨੀਵਰਸਿਟੀ ਤੋਂ ਉਹਨਾਂ ਨੇ ਕੀਤਾ ਹੈ। ਔਰ ਫਿਰ ਉਹ ਤੋਂ ਬਾਅਦ ਉਹਨਾਂ ਜਿਹੜੀ ਪੋਸਟ ਗ੍ਰੈਜੂਏਸ਼ਨ ਕਹਿ ਲਓ ਜਾਂ ਐਮ ਬੀ ਏ ਉਹਨਾਂ ਦਾ ਕਹਿ ਲਓ, ਉਹ ਉਹਨਾਂ ਨੇ Indian Institute of Management Ahmedabad ਤੋਂ ਕੀਤਾ ਉਹਨਾਂ ਨੇ। ਔਰ ਇਹਨਾਂ ਦੀ ਸਾਰੀ ਮਤਲਬ ਸਕੂਲਿੰਗ, ਐਜੂਕੇਸ਼ਨ ਟੋਟਲੀ ਇਹਨਾਂ ਦੀ ਇੰਡੀਆ ਦੀ ਹੈ। ਮਤਲਬ ਜਿਹੜਾ ਬੰਦਾ ਦੁਨੀਆ ਤੇ ਲੀਡ ਕਰ ਰਿਹਾ, ਉਹਨੇ ਸਾਰਾ ਕੁਝ ਆਪਣਾ ਆਪਣੇ ਦੇਸ਼ ਤੋਂ, ਆਪਣੇ ਉਹ ਤੋਂ ਲਿਆ ਹੈ, ਆਪਣੀ ਧਰਤੀ ਤੋਂ ਲਿਆ ਹੈ, ਆਪਣੇ ਵਤਨ ਤੋਂ ਲਿਆ ਹੈ। ਔਰ ਉਹ ਤੋਂ ਬਾਅਦ ਹੁਣ ਦੁਨੀਆ ਤੇ ਉਹ ਬੰਦਾ ਰਾਜ ਕਰ ਰਿਹਾ। ਔਰ ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੋਈ ਸੀ ਜਾਂ ਇਹਨਾਂ ਦੀ ਨੋਮੀਨੇਸ਼ਨ ਜਿਹੜੀ ਹੋਈ ਸੀ, ਉਹ ਬਤੌਰ ਇਹ ਤੋਂ ਹੋਰ ਵੀ ਕਾਫੀ ਸਾਰੀ
ਚਲੋ ਫਿਰ ਸਾਹ ਲਵੋ ਤੁਸੀਂ ਤੇ ਇੱਕੋ ਸਾਹ ਦੇ ਵਿੱਚ ਹੀ ਮਤਲਬ।
ਨਹੀਂ ਸਰ, ਸਾਨੂੰ ਖੁਸ਼ੀ ਬੜੀ ਹੈ, ਇੱਕ ਫਖਰ ਹੈ। ਪੰਜਾਬ ਦੀ ਗੱਲ, ਜਿੱਥੇ ਸਾਡੇ ਲਹਿੰਦੇ ਚੜ੍ਹਦੇ ਪੰਜਾਬ ਦੀ ਗੱਲ ਹੋਏਗੀ ਤਾਂ ਬਿਲਕੁਲ ਸਾਨੂੰ ਉਸ ਚੀਜ਼ ਦੀ ਹੁੰਦੀ ਹੈ।
ਅਜੇ ਪਾਲ ਬੰਗਾ ਸਿੰਘ ਸਾਹਿਬ ਜਿਹੜੇ ਨਾ ਔਨ ਸਰਫੇਸ ਜਿਹੜੇ ਨਾ ਉਹ ਉਸ ਵਕਤ ਆਏ ਜਿਸ ਵਕਤ ਇਸ ਟੈਰੀਟਰੀ ਤੇ ਉਹਨਾਂ ਲੈਂਡ ਕੀਤਾ ਪਾਕਿਸਤਾਨ ਵਿੱਚ ਔਰ ਇੰਡੀਆ 'ਚ ਉਹਨਾਂ ਦਾ ਨਾਮ ਹੈ ਗੱਜ ਵੱਜ ਰਿਹਾ।
ਅਸੀਂ ਹੂੰ
ਤੇ ਚੀਜ਼ ਇਹ ਵੀ ਉਸ ਤੋਂ ਪਹਿਲੇ ਵੀ ਮਤਲਬ ਉਹ ਵਰਲਡ ਬੈਂਕ ਦੇ ਪ੍ਰੈਜ਼ੀਡੈਂਟ ਸਨ, ਲੇਕਿਨ ਚੀਜ਼ ਇਹ ਵੇ ਕਿ ਜਿਸ ਵਕਤ ਉਹ ਆਪਣੇ ਆਏ ਨਾ ਉੱਥੇ ਜਿੱਥੇ ਜਨਮ ਭੂਮੀ ਹੈ, ਜਿੱਥੇ ਉਹਨਾਂ ਦਾ ਮਤਲਬ ਆਬਾਓ ਅਜਦਾਦ ਹੈ, ਪਿੰਡ ਹੈ ਉਹਨਾਂ ਦਾ ਖੁਸ਼ਾਬ ਵਿੱਚ, ਉੱਥੇ ਗਏ ਨੇ, ਸਟੇਟ ਪ੍ਰੋਟੋਕੋਲ ਮਿਲਿਆ ਤੇ ਉਹ ਹਾਂਜੀ, ਵੀਡੀਓ ਇੱਕ ਉਹਨਾਂ ਦੇ ਹਵਾਲੇ ਨਾਲ ਹੈ ਬੜੀ ਜ਼ਬਰਦਸਤ ਕਿਸਮ ਦੀ, ਸੱਚੋ ਸੱਚ ਚੈਨਲ ਹੈ।
ਹੂੰ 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 ਸਰਗੋਧਾ ਵੀ ਗਏ ਸਨ ਉਹ। ਔਰ ਇਹ ਚੌਦ੍ਹਵੇਂ ਸਦਰ ਨੇ ਵਰਲਡ ਬੈਂਕ ਦੇ, ਦੋ ਜੂਨ ਦੋ ਹਜ਼ਾਰ ਤੇਈ ਤੋਂ ਇਹਨਾਂ ਨੇ ਚਾਰਜ ਸੰਭਾਲਿਆ।
Viewers, welcome back on program. So ਵੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਮੀਡੀਆ ਰਿਪੋਰਟਾਂ ਅਨੁਸਾਰ ਵਰਲਡ ਬੈਂਕ ਦੇ ਪ੍ਰੈਜ਼ੀਡੈਂਟ ਸਰਦਾਰ Ajay Pal Singh Banga ਆਪਣੇ ਪਰਿਵਾਰ ਸਮੇਤ ਪਾਕਿਸਤਾਨ ਦੇ ਦੌਰੇ ਤੇ ਨੇ। ਗੁਰਦੁਆਰਾ ਪੰਜਾ ਸਾਹਿਬ ਵਿਖੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹ ਆਪਣੇ ਜੱਦੀ ਪਿੰਡ, ਜਿਹੜਾ ਕਿ ਜ਼ਿਲ੍ਹਾ ਖੁਸ਼ਾਬ ਵਿੱਚ ਹੈ, ਉੱਥੇ ਵੀ ਜਾਣਗੇ। ਉਸ ਤੋਂ ਬਾਅਦ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਵੀ ਮੁਲਾਕਾਤ ਕਰਨਗੇ। ਇਹ ਦੌਰਾ ਬੜਾ ਖੁਸ਼ਆਇੰਦ ਹੈ ਅਤੇ ਇਸ ਨੂੰ ਜਿਹੜੇ ਪੋਜ਼ਿਟਿਵ ਐਂਗਲ ਨਾਲ ਦੇਖਿਆ ਜਾ ਰਿਹਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਸਰਦਾਰ ਅਜੇ ਪਾਲ ਸਿੰਘ ਬੰਗਾ ਉਹਨਾਂ ਨੂੰ ਵਰਲਡ ਬੈਂਕ ਦਾ ਚੇਅਰਮੈਨ ਬਣਾਇਆ ਗਿਆ, ਉਦੋਂ ਵੀ ਇਹ ਬੜੇ ਵੱਡੇ ਫਖਰ ਵਾਲੀ ਗੱਲ ਸੀ। ਦੋ ਤਿੰਨ ਰੀਜ਼ਨਸ ਕਰਕੇ। ਜ਼ਾਹਰ ਹੈ ਕਿ ਇੱਕ ਸਿੱਖ ਇਸ ਅਹੁਦੇ ਦੇ ਉੱਤੇ ਆਉਂਦਾ ਹੈ ਔਰ ਵਰਲਡ ਬੈਂਕ ਅਸਲ ਦੇ ਵਿੱਚ ਜੇ ਕਹਿਣਾ ਹੋਏ ਕਿ ਦੁਨੀਆ ਦੇ ਵਿੱਚ ਇੱਕ ਜ਼ਮਾਨੇ ਦੇ ਵਿੱਚ ਤਾਂ ਯੂਰਪੀਅਨ ਕੋਲੋਨਾਈਜੇਸ਼ਨ ਦੀ ਅਸੀਂ ਗੱਲ ਕਰਦੇ ਹਾਂ ਕਿ ਵੀ ਉਹਨਾਂ ਨੇ ਕਿਵੇਂ ਦੁਨੀਆ ਨੂੰ ਉਹ ਅੱਡ ਅੱਡ ਕੰਟੀਨੈਂਟ 'ਚ ਜਾ ਕੇ ਉਹਨਾਂ ਨੂੰ ਆਪਣੀਆਂ ਕਾਲੋਨੀਜ਼ ਬਣਾਇਆ।
ਹੂੰ
ਹੁਣ ਵਰਲਡ ਬੈਂਕ ਔਰ I M F ਇਹ ਦੋ ਐਸੀਆਂ ਆਰਥਿਕ ਸੰਸਥਾਵਾਂ ਨੇ ਜਿਨ੍ਹਾਂ ਦਾ ਕੰਟਰੋਲ ਜਾਂ ਜਿਨ੍ਹਾਂ 'ਚ ਵੱਧ ਤੋਂ ਜਿਹੜੇ ਡਾਇਰੈਕਟਰ ਨੇ ਅਮਰੀਕਾ ਦੇ ਨੇ, ਔਰ ਇਹ ਲੋਨ ਦੇਣ ਦੇ ਨਾਂ ਥੱਲੇ ਜਾਂ ਕਿਹਦੀ ਮਦਦ ਕਰਨੀ ਹੈ, ਕਿਸ ਨੂੰ ਡੇਗਣਾ ਹੈ, ਇਹੀ ਜਿਹੜਾ ਨਵੇਂ ਵਰਲਡ ਆਰਡਰ ਨੂੰ ਜਿਹੜਾ ਉਸ ਨੂੰ ਰਨ ਕਰਦੇ ਨੇ ਸੈਕੰਡ ਵਰਲਡ ਵਾਰ ਤੋਂ ਬਾਅਦ ਹੀ, ਕਿਉਂਕਿ ਇੰਸਟੀਟਿਊਸ਼ਨਸ ਦੇ ਤੌਰ ਦੇ ਉੱਤੇ ਤਾਕਤਵਰ ਬਣੀ ਹੈ।
ਹੂੰ
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਈਵਨ ਜੇ ਬੇਸ਼ੱਕ ਇਹ ਕਿਹਾ ਜਾਂਦਾ ਕਿ ਜੀ ਮਨਮੋਹਨ ਸਿੰਘ ਨੇ ਉੱਨੀ ਸੌ ਬਾਨਵੇਂ ਤਰਿਆਨਵੇਂ 'ਚ ਜਦੋਂ ਉਹ ਫਾਈਨੈਂਸ ਮਿਨਿਸਟਰ ਬਣਿਆ ਤੇ ਕਿਵੇਂ ਇਕਨੋਮੀ ਖੋਲ੍ਹੀ, ਰਿਫਾਰਮ ਕੀਤਾ। ਦੂਜਾ ਬਹੁਤ ਘੱਟ ਲੋਕ ਸਮਝਦੇ ਨੇ ਕਿ ਵੀ ਇੰਡੀਆ ਇਸ ਹੱਦ ਹੱਦ ਤੱਕ ਕੰਗਾਲ ਹੋ ਚੁੱਕਾ ਸੀ ਕਿ ਦੁਨੀਆ 'ਚ ਵਰਸਟ ਡੈਟਰ ਸੀ ਮੈਕਸੀਕੋ ਔਰ ਬ੍ਰਾਜ਼ੀਲ ਤੋਂ ਬਾਅਦ।
ਹੂੰ
ਔਰ ਮਨਮੋਹਨ ਸਿੰਘ ਵੀ ਜਿਹੜਾ ਹੈ ਉਹ ਵਰਲਡ ਬੈਂਕ ਦੇ ਵਿੱਚ ਕੰਮ ਕਰਕੇ ਗਏ ਹੋਏ ਸੀ ਵਰਲਡ ਬੈਂਕ ਦੇ ਨਾਲ। ਸੋ ਇਹ ਜਦੋਂ ਪਾਲਿਸੀ ਚੇਂਜਸ ਹੁੰਦੀਆਂ ਨੇ, ਮਨਮੋਹਨ ਸਿੰਘ ਦਾ ਫਾਈਨੈਂਸ ਮਿਨਿਸਟਰ ਬਣਾਉਣਾ ਐਵੇਂ ਨਹੀਂ ਸੀ ਜੀ ਕਿ ਨਰਸਿਮਹਾ ਰਾਓ ਨੇ ਸੱਦਾ ਦਿੱਤਾ ਕਿ ਆ ਕੇ ਬਣ ਜਾਓ। ਉਦੋਂ ਵੀ ਉਹਨਾਂ ਦਾ ਕ੍ਰੈਸ਼ ਹੋ ਰਿਹਾ ਸੀ ਬਹੁਤ ਬੁਰੀ ਤਰ੍ਹਾਂ ਇਕਨੋਮੀ ਦਾ। ਚੰਦਰ ਸ਼ੇਖਰ ਦੇ ਵੇਲੇ ਕਿੰਨੇ ਟਨ ਸੋਨਾ ਲਿਆ ਕੇ ਜਿਹੜਾ ਉਹ ਇੰਗਲੈਂਡ 'ਚ ਦਿੱਤਾ ਸੀ ਔਰ ਕਿਸ਼ਤਾਂ ਦਿੱਤੀਆਂ ਗਈਆਂ ਸੀ।
ਹੂੰ
ਸੋ ਇੰਡੀਆ ਦੀ ਮਜਬੂਰੀ ਸੀ ਉਸ ਵੇਲੇ ਮਨਮੋਹਨ ਸਿੰਘ ਨੂੰ ਫਾਈਨੈਂਸ ਮਿਨਿਸਟਰ ਬਣਾਉਣਾ ਬਣਿਆ, ਔਰ ਉਹਨੇ ਫਿਰ ਉਹੀ ਮਾਡਲ ਜਿਹੜਾ ਕਿ ਵੈਸਟਰਨ ਇਹਨਾਂ ਦੀ ਇਕਨੋਮੀ ਦਾ ਲਿਬਰਲਾਈਜੇਸ਼ਨ, ਉੱਥੇ ਜਿਹੜਾ ਇੰਸਪੈਕਟਰ ਰਾਜ ਸੀ, ਕੋਟਾ ਪਰਮਿਟ ਰਾਜ, ਉਹਦਾ ਖਾਤਮਾ ਹੋਇਆ, ਜਿਹਨੂੰ ਇਕਨੋਮਿਕਲ ਰਿਫਾਰਮ ਕਿਹਾ ਜਾਂਦਾ। ਉਹਦਾ ਮਤਲਬ ਸੀ ਕਿ ਭਾਈ ਫੋਰਨ ਡਾਇਰੈਕਟ ਇਨਵੈਸਟਮੈਂਟ, ਉਹਦੇ ਦਰਵਾਜ਼ੇ ਖੋਲ੍ਹੇ ਗਏ।
ਹੂੰ
ਔਰ ਅਸੀਂ ਦੇਖਦੇ ਹਾਂ ਕਿ ਵੀ ਉਹ ਡੈਟ ਦੇ ਵਿੱਚ ਜਾਂਦਾ ਜਾਂਦਾ ਜਿਹੜਾ ਵਰਸਟ ਡੈਟਰ ਸੀ ਉਹ ਭਾਰਤ ਆਪਣੇ ਪੈਰਾਂ ਤੇ ਹੋਣਾ ਸ਼ੁਰੂ ਹੋਇਆ। ਜਦੋਂ ਫਿਰ ਪ੍ਰਾਈਮ ਮਿਨਿਸਟਰ ਬਣਿਆ ਮਨਮੋਹਨ ਸਿੰਘ ਦੋ ਹਜ਼ਾਰ ਚਾਰ ਦੇ ਵਿੱਚ, ਦਸ ਸਾਲ ਪ੍ਰਾਈਮ ਮਿਨਿਸਟਰ ਰਿਹਾ ਤੇ
ਇਕਨੋਮਿਕ ਸਟੇਬਿਲਿਟੀ ਦੀ ਤਰਫ ਚਲਾ ਗਿਆ।
ਹੂੰ
ਫਿਰ ਖੁੱਲ੍ਹ ਕੇ ਜਿਹੜਾ ਉਹ ਟੈਕਨੋਲੋਜੀ ਦੇ ਵਿੱਚ ਦੂਜੇ 'ਚ ਕਿਵੇਂ ਸਾਰੀਆਂ ਕੰਪਨੀਆਂ ਸਭ ਉੱਥੇ ਪਹੁੰਚੀਆਂ।
ਅੱਛਾ, ਇਹ ਉਹ ਦੌਰ ਸੀ ਕਿ ਜਦੋਂ ਟੈਕਨੋਲੋਜੀਕਲ ਸ਼ਿਫਟ ਹੋਇਆ, ਜਦੋਂ।
ਸੋ ਇਹ ਮੈਂ
ਦੁਨੀਆ ਦੇ ਬੜੇ ਬੜੇ ਕੰਪਨੀਆਂ ਦੇ, ਜਿਵੇਂ ਮਾਈਕਰੋਸਾਫਟ ਹੋ ਗਿਆ, ਗੂਗਲ ਹੋ ਗਿਆ, ਔਰ ਇਹਨਾਂ ਕੰਪਨੀਆਂ ਨੇ ਇੱਥੇ ਆਪਣੇ ਦਫ਼ਤਰ ਖੋਲ੍ਹੇ ਜਾਂ ਉਹਨਾਂ ਨੇ ਇੱਥੇ ਆਪਣੀ ਚੀਜ਼ਾਂ ਨੂੰ ਲਾਂਚ ਕੀਤਾ ਔਰ ਇਹਦਾ ਬਹੁਤ ਫਾਇ ਫਾਇਦਾ ਹੋਇਆ ਇਸ ਰੀਜਨ ਨੂੰ। ਹੁਣ ਵੀ ਅਗਰ ਤੁਸੀਂ ਵੇਖੋ, ਕਾਫੀ ਸਾਰੀ ਜਿਹੜੀ ਟੈਕਨੋਲੋਜੀਕਲ ਐਡਵਾਂਸਮੈਂਟ ਹੈ, ਉਹਨਾਂ ਦੀ ਜਿਹੜੀ ਐਗਜ਼ੈਕਟਿਵ ਪੋਸਟ ਨੇ, ਉੱਥੇ ਭਾਰਤ ਦੇ ਲੋਕ ਨੇ।
ਔਰ ਇਹ ਵੇਖੋ ਕਿ ਕਿਸ ਤਰੀਕੇ ਉਹਨਾਂ ਦਾ ਇਸਤਕਬਾਲ ਹੋ ਰਿਹਾ ਉੱਥੇ ਨਾ, ਬੜੇ ਜ਼ਬਰਦਸਤ ਤਰੀਕੇ ਨਾਲ ਉਹਨਾਂ ਦਾ ਇਸਤਕਬਾਲ ਹੋ ਰਿਹਾ।
तीन फरवरी दो हज़ार छब्बीस मंगल का दिन खुशाब की तारीख का सुनहरी और यादगार दिन है। इस दिन तशरीफ़ लाए खुशाब में वर्ल्ड बैंक के सदर अजय सिंह बंगा, जिनके आबा अजदाद का तल्लुक खुशाब शहर से ही है। क़याम पाकिस्तान से पहले अजय सिंह के नाना करतार सिंह खुशाब में ही रहते थे। खुशाब शहर पहुंचने पर उनका फ़कीदुल मिसाल इस्तकबाल किया गया, ऐसा इस्तकबाल जिसकी खुशाब की तारीख़ में पहले कोई मिसाल नहीं। मेन बाज़ार खुशाब में जब अजय बंगा पहुँचे तो मकामी इंतज़ामिया के साथ पाकिस्तान में बसने वाले सिख कम्यूनिटी से तल्लुक़ रखने वाले सरकर्दा लोग शामिल थे। मतरूका वक्फ़ इमलाक बोर्ड के चेयरमैन ने उनका इस्तकबाल किया। अजय
ਤੁਸੀਂ ਵੇਖੋ ਕਿਸ ਤਰੀਕੇ ਮਤਲਬ ਉਹ ਕਿਤਨਾ ਓਵਰਵੈਲਮਿੰਗ ਕਿਸਮ ਦਾ ਮਤਲਬ ਇਹ ਇਸਤਕਬਾਲ ਕੀਤਾ ਗਿਆ।
ਬਿਲਕੁਲ ਜੀ,
ਬੜੇ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੂੰ ਮਤਲਬ welcome ਕੀਤਾ ਗਿਆ। ਉਹਨਾਂ ਦੀ ਬਹੁਤ ਜ਼ਿਆਦਾ ਆਓ ਭਗਤ ਹੋਈ ਹੈ। ਸਾਡੇ ਲਈ ਤੇ ਫਖਰ ਨੇ ਮਤਲਬ ਨਾ ਬੰਗਾ ਸਾਹਿਬ ਦਾ ਇੱਥੇ ਆਉਣਾ, ਪ੍ਰੈਜ਼ੀਡੈਂਟ ਵਰਲਡ ਬੈਂਕ ਹੋਣਾ, ਸਾਡੇ ਲਈ ਬੜੀ ਇੱਕ ਫਖਰੀਆ ਗੱਲ ਹੈ ਔਰ ਬੜੀ ਆਨਰ ਦੀ ਗੱਲ ਹੈ।
ਫਖਰ ਦੀ ਗੱਲ, ਹੂੰ ਹੂੰ ਫਖਰ ਦੀ ਗੱਲ।
It's a very honour to be as a ਮਤਲਬ ਹੋਸਟ ਆਫ ਅਜੇ ਪਾਲ ਸਿੰਘ ਬੰਗਾ, ਕਿਉਂਕਿ ਪੰਜਾਬ, ਲਹਿੰਦਾ ਚੜ੍ਹਦਾ ਪੰਜਾਬ ਉਹਨਾਂ ਦਾ ਇੱਕ ਬੜਾ ਸਪੂਤ ਔਰ ਇਹ ਬੜੀ ਬੜੀ ਆਨਰ ਦੀ ਗੱਲ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਵੇਖੋ ਮੁਖ਼ਤਲਿਫ।
ਦੱਸ ਰਿਹਾ ਕਿ ਜਿਹੜਾ ਚੇਅਰਮੈਨ ਬਣਨਾ ਹੈ ਸਰਦਾਰ ਅਜੇਪਾਲ ਸਿੰਘ ਬੱਗਾ ਦਾ ਬੰਗਾ, ਉਹਨਾਂ ਦਾ ਇਹ ਕੋਈ ਛੋਟਾ ਪਾਰਟ ਨਹੀਂ ਸੀ ਕਿ ਔਰ ਉਹਨਾਂ ਨੂੰ ਡਾਇਰੈਕਟ ਨੋਮੀਨੇਟ ਕੀਤਾ ਗਿਆ ਵਰਲਡ ਬੈਂਕ ਲਈ, ਸ਼ਾਇਦ ਬਾਈਡਨ ਦੇ ਪੀਰੀਅਡ 'ਚ ਹੀ ਉਹ ਬਣੇ, ਲੇਕਿਨ ਪ੍ਰੈਜ਼ੀਡੈਂਟ ਟਰੰਪ ਵੀ ਉਹਨਾਂ ਦੇ ਕੰਮ ਤੋਂ ਇਸ ਕਦਰ ਸੈਟੀਸਫਾਈ ਹੋਏ ਜਾਂ ਨੇ ਕਿ ਅਜੇਪਾਲ ਸਿੰਘ ਬੰਗਾ ਨਾ ਸਿਰਫ ਕੰਟੀਨਿਊ ਕਰ ਰਹੇ ਨੇ ਵਰਲਡ ਬੈਂਕ ਦੇ ਚੇਅਰਪਰਸਨ ਦੇ ਤੌਰ ਤੇ, ਪਰ ਜਿਹੜੀ ਬੋਰਡ ਆਫ ਪੀਸ ਡਿਕਲੇਅਰ ਕੀਤੀ ਪ੍ਰੈਜ਼ੀਡੈਂਟ ਟਰੰਪ ਨੇ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਗਾਜ਼ਾ ਦੇ ਵਿੱਚ reconstruction we but for other conflicts as well, ਜਿਹਨੂੰ ਉਹਨਾਂ ਦੇ ਕਹਿਣ ਮੁਤਾਬਕ ਵਾਈਟ ਹਾਊਸ ਦੇ ਸੈਂਤੀ ਦੇ ਕਰੀਬ ਮੁਲਕ ਜੁਆਇਨ ਕਰ ਚੁੱਕੇ ਨੇ, ਸੱਠ ਮੁਲਕਾਂ ਨੂੰ ਇਨਵੀਟੇਸ਼ਨ ਸੀ, ਉਸ ਦਾ ਵੀ ਅਜੇਪਾਲ ਸਿੰਘ ਬੰਗਾ ਨੂੰ ਮੈਂਬਰ ਬਣਾਇਆ ਗਿਆ।
ਹੂੰ ਹੂੰ
ਔਰ ਹਾਲਾਂ ਉਦੋਂ ਅਸੀਂ ਡਿਸਕਸ਼ਨ 'ਚ ਕਿਹਾ ਸੀ ਕਿ ਵੀ ਇਹ ਬੋਰਡ ਆਫ ਪੀਸ 'ਚ ਆਉਣਾ ਇਹ ਛੋਟੀ ਗੱਲ ਨਹੀਂ ਹੈ।
ਹੂੰ
ਇੱਕ ਸਿੱਖ ਦਾ, ਔਰ ਬੇਸ਼ੱਕ ਸਾਡੇ ਕੋਲ ਕੋਈ ਮੁਲਕ ਨਹੀਂ ਹੈ, ਪਰ ਇੱਕ ਸਿੱਖ, ਹਾਲਾਂ ਉਹ ਪ੍ਰੋ ਇੰਡੀਆ ਹੋਏਗਾ ਕਿਉਂਕਿ ਉੱਥੋਂ ਦੀਆਂ ਯੂਨੀਵਰਸਿਟੀਆਂ 'ਚ ਪੜ੍ਹਿਆ ਜਾਂ ਦੂਜੇ, ਅਜੇਪਾਲ ਸਿੰਘ ਬੱਗਾ ਕੋਈ ਬਾਹਰਲੀ ਯੂਨੀਵਰਸਿਟੀ 'ਚ ਵੀ ਨਹੀਂ ਆਇਆ ਹੋਇਆ, ਪਰ ਆਪਣੀ
ਹੂੰ
ਜੀ, ਬੜੀ ਗੱਲ।
ਕਾਬਲੀਅਤ, ਪਹਿਲਾਂ ਕ੍ਰੈਡਿਟ ਕਾਰਡਸ ਔਰ ਦੂਸਰਿਆਂ 'ਚ ਉਹਨੇ ਆਪਣਾ ਜੌਹਰ ਦਿਖਾਏ ਹੋਏ ਨੇ ਔਰ ਆਪਣੀ ਕਾਬਲੀਅਤ ਦੇ ਨਾਲ ਇਸ ਲੈਵਲ ਦੇ ਉੱਤੇ ਪਹੁੰਚਿਆ। ਪਰ ਮੈਂ ਮੇਰਾ ਇਹ ਉਦੋਂ ਥੋੜ੍ਹਾ ਜਿਹਾ ਸੀ ਕਿ ਵੀ ਇਹ ਐਵੇਂ ਨਹੀਂ ਹੈ, ਇਹ ਇੱਕ ਸਿੱਖ ਰੈਕਗਨੀਸ਼ਨ ਵੀ ਹੈ, ਬੋਰਡ ਆਫ ਪੀਸ ਲਿਆਉਣਾ।
ਹੂੰ
ਵਰਲਡ ਬੈਂਕ ਨੂੰ ਤਾਂ ਵੈਸੇ ਵੀ ਜੇ ਟਰੰਪ ਕਹੇ ਵੀ ਇੱਥੇ ਦਿਓ ਪੈਸੇ, ਦੇਣੇ ਹੀ ਨੇ। ਇਹ ਤਾਂ ਨਹੀਂ ਹੈ ਵੀ ਵਰਲਡ ਬੈਂਕ ਨੇ ਕਰਜ਼ਾ ਦੇਣਾ ਤੇ ਉਹ ਕਰਜ਼ੇ ਲਈ ਉਹਦੀ ਮਿਹਨਤ ਕਰਨ ਦੀ ਲੋੜ ਹੈ। ਉਹ ਤਾਂ ਆਲਰੇਡੀ ਮੋਸਟ ਉਹਦੇ rights Americans they call the shot, ਜਿਹਨੂੰ ਇਹ ਜੇ ਅੰਗਰੇਜ਼ੀ 'ਚ ਕਹਿਣਾ ਹੋਵੇ।
ਹੂੰ
ਪਰ ਮੈਂ ਇਹ ਦੇਖ ਰਿਹਾ ਕਿ ਵੀ ਇਹ ਈਵਨ ਜਿਹੜਾ ਇਹ ਰੁਤਬਾ ਸੀ ਜਾਂ ਬੋਰਡ ਆਫ ਪੀਸ 'ਚ ਲਿਆਉਣਾ ਸੀ, ਇਹ ਆਪਣੇ ਆਪ ਦੇ ਵਿੱਚ ਵੀ ਸਿੱਖ ਫੈਕਟਰ ਦੀ ਕਿਤੇ ਨਾ ਕਿਤੇ ਰੈਕਗਨੀਸ਼ਨ ਸੀ।
ਜੀ।
ਹੁਣ ਜਿਹੜੀਆਂ ਆਪਟਿਕਸ ਪਾਕਿਸਤਾਨ ਤੋਂ ਆ ਰਹੀਆਂ, ਹੁਣ ਚਾਰ ਰੋਜ਼ਾ ਅਫੀਸ਼ੀਅਲ ਦੌਰੇ ਦੇ ਉੱਤੇ, ਜਿਹਦੇ 'ਚ ਉਹਨਾਂ ਨੇ ਪਰਸਨਲ ਦੌਰਾ ਵੀ ਨਾਲ ਜੋੜ ਲਿਆ, ਅਜੇਪਾਲ ਸਿੰਘ ਬੱਗਾ ਜਿਹੜੇ ਨੇ, ਬੰਗਾ, ਫਿਰ ਮੈਂ ਬੱਗਾ ਕਹਿ ਰਿਹਾ, ਉਹ ਪਾਕਿਸਤਾਨ ਦੇ ਦੌਰੇ ਤੇ ਨੇ। ਔਰ ਜਦੋਂ ਮੈਂ ਇਹ ਦੇਖਿਆ ਕਿ ਵੀ ਪਰਪਸ ਕੀ ਹੈ, ਉਹਨਾਂ ਨੇ ਪਿਛਲੇ ਸਾਲ ਜਿਹੜਾ ਵਰਲਡ ਬੈਂਕ ਨੇ ਇਹ ਅਨਾਉਂਸ ਕੀਤਾ ਸੀ ਕਿ ਪਾਕਿਸਤਾਨ ਨੂੰ ਵੀਹ ਬਿਲੀਅਨ ਡਾਲਰ ਇੱਕ ਦਹਾਈ ਦੇ ਵਿੱਚ ਦਿੱਤੇ ਜਾਣਗੇ, aim to be invested in nutrition, education and renewable energies in the hope of stimulating private sector growth, ਕਿ ਪ੍ਰਾਈਵੇਟ ਸੈਕਟਰ ਪਾਕਿਸਤਾਨ 'ਚ ਗਰੋ ਹੋਏ।
ਹੂੰ
ਵੀਹ ਬਿਲੀਅਨ ਡਾਲਰ ਅਜੇਪਾਲ ਸਿੰਘ ਦੇ ਪੀਰੀਅਡ 'ਚ ਇਹ ਉਹਨਾਂ ਦੇ ਨਾਲ ਜਿਹੜਾ ਇਹ ਅਨਾਉਂਸ ਕੀਤਾ ਗਿਆ ਸੀ ਵਰਲਡ ਬੈਂਕ ਵੱਲੋਂ ਕਿ ਵੀ ਅਸੀਂ ਤੁਹਾਨੂੰ ਦਿਆਂਗੇ।
ਹੂੰ
ਹੁਣ ਇਸ ਸੰਬੰਧੀ ਉਹਨਾਂ ਨੇ ਅੱਗੋਂ ਪ੍ਰੋਗਰੈਸ ਕਰਨੀ ਹੈ, ਦੇਖਣੀ ਹੈ ਕਿ ਵੀ ਕੀ ਹੋਇਆ, ਕਿਵੇਂ ਹੈ। ਔਰ ਆਲਰੇਡੀ ਬੇਸ਼ੱਕ ਜਿਹੜੀ ਖਬਰ ਮੀਡੀਆ 'ਚ ਹੈ, ਉਸ ਤੋਂ ਬਾਅਦ ਮੈਂ ਅੱਜ ਫੋਟੋ ਵੀ ਦੇਖੀ ਹੈ ਕਿ ਨਵਾ- ਉਹਦੇ ਨਾਲ ਸ਼ਹਿਬਾਜ਼ ਸ਼ਰੀਫ ਨਾਲ ਮਿਲ ਚੁੱਕੇ ਨੇ ਔਰ ਜਿਵੇਂ ਖੁੱਲ੍ਹ ਕੇ welcome ਕੀਤਾ। ਹੁਣ ਅ, ਜਿਹੜੇ ਇਹ ਮਿਸਟਰ ਬੰਗਾ ਨੇ, ਇਹਨਾਂ ਦਾ ਸਬੰਧ ਇਹਨਾਂ ਦੇ ਪੇਰੈਂਟਸ ਦਾ ਇਹ ਜ਼ਿਲ੍ਹਾ ਖੁਸ਼ਾਬ ਦੇ ਵਿੱਚ ਗਲੀ ਸਿੱਖਾਂ ਵਾਲੀ, ਜਿੱਥੇ ਇਹਨਾਂ ਦੇ ਫਾਦਰ ਗਰੋ ਹੋਏ ਔਰ ਉਹ ਵੀ as a lieutenant general retire ਹੋਏ ਇੰਡੀਅਨ ਆਰਮੀ ਚੋਂ।
ਹੂੰ
ਸੋ ਇਹਨਾਂ ਦੀ ਜਿਹੜੀ ਚਾਹਨਾ ਸੀ, ਜਿੱਥੇ ਕਿ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨਾ, ਉੱਥੇ ਉਸ ਧਰਤੀ ਤੇ ਜਾਣਾ ਗਲੀ ਸਿੱਖਾਂ ਵਾਲੀ, ਜਿੱਥੇ ਉਹਨਾਂ ਦੇ ਫਾਦਰ ਖੇਡਦੇ ਰਹੇ ਨੇ।
ਹੂੰ
ਹੁਣ ਇਹ ਇੱਕ ਬੌਂਡਿੰਗ ਹੈ ਪਾਕਿਸਤਾਨ ਦੇ ਨਾਲ ਅਫੀਸ਼ੀਅਲੀ, ਇਹ ਠੀਕ ਹੈ ਵਰਲਡ ਬੈਂਕ ਦੇ ਰਾਹੀਂ, ਲੇਕਿਨ ਜਿੱਥੇ ਤੁਹਾਡੀ ਐਮੋਸ਼ਨ ਜੁੜੀ ਹੁੰਦੀ ਹੈ, ਜਜ਼ਬਾਤ ਜੁੜੇ ਹੁੰਦੇ ਨੇ, ਉੱਥੇ ਤੁਹਾਡਾ ਇੱਕ ਸੌਫਟ ਕਾਰਨਰ ਵੀ ਹੁੰਦਾ ਹੈ। ਔਰ ਮੈਂ ਸਮਝਦਾ ਕਿ ਵੀ ਜਿਸ ਕਦਰ ਪਾਕਿਸਤਾਨ ਨੇ ਉਹਨਾਂ ਨੂੰ welcome ਵੀ ਕੀਤਾ, ਹਾਲਾਂ ਅਫੀਸ਼ੀਅਲ ਟ੍ਰਿਪ ਹੈ ਉਹਨਾਂ ਦਾ, ਉਹਨਾਂ ਨੂੰ ਜਦੋਂ ਪਾਕਿਸਤਾਨ ਦੀ ਧਰਤੀ ਤੇ ਲੈਂਡ ਕੀਤਾ ਤੇ ਜਿਹੜੇ ਅ, ਪੰਜਾਬ ਦੀ ਹਕੂਮਤ ਦੇ ਵਿੱਚ ਮਾਈਨੋਰਿਟੀ ਮਿਨਿਸਟਰ ਨੇ, ਪ੍ਰੋਵਿੰਸ਼ੀਅਲ ਮਿਨਿਸਟਰ ਰਮੇਸ਼ ਸਿੰਘ ਅਰੋੜਾ ਤੇ ਫੈਡਰਲ ਫਾਈਨੈਂਸ ਮਿਨਿਸਟਰ ਜਿਹੜੇ ਮਿਸਟਰ ਮੁਹੰਮਦ ਔਰੰਗਜ਼ੇਬ, ਉਹਨਾਂ ਨੇ ਉਹਨਾਂ ਨੂੰ welcome ਕੀਤਾ।
ਹੂੰ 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 ਹੂੰ
ਉਹਨਾਂ ਦੇ ਨਾਲ ਉਹਨਾਂ ਦਾ ਦੀ ਫੈਮਿਲੀ ਹੈ, ਬੱਚੇ ਵੀ, ਬੱਚੀ ਵੀ ਇੱਕ ਨਜ਼ਰ ਆਈ, ਵਾਈਫ ਹੈ ਸ਼ਾਇਦ, ਕਿਉਂਕਿ ਉਹਦੇ ਥੱਲੇ ਮਾਰਕ ਨਹੀਂ ਸੀ।
ਹੂੰ ਹੂੰ
ਸੋ ਉਹਨਾਂ ਨੇ ਉਹਨਾਂ ਨੂੰ ਰਿਸੀਵ ਕੀਤਾ ਔਰ ਜਿਹੜੇ ਆਪਟਿਕਸ ਉਹਨਾਂ ਦੇ ਖਾਸ ਤੌਰ ਤੇ ਆਏ ਅਜੇ, ਕਿਉਂਕਿ ਜਦੋਂ ਆਪਣੇ ਖੁਸ਼ਾਬ ਪਿੰਡ ਗਏ, ਪਿੰਡ ਦੇ ਲੋਕਾਂ ਨੇ ਅੱਗੇ ਹੀ ਤਿਆਰੀ ਕੀਤੀ ਹੋਈ ਸੀ, ਉਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਕਿਵੇਂ ਆਨਰ ਕਰਨਾ। ਔਰ ਪਿੰਡ ਖੁਸ਼ਾਬ ਦੇ ਵਿੱਚ ਕੋਈ ਹਿਸਟੋਰੀਕਲ ਗੁਰਦੁਆਰਾ ਵੀ ਹੈ, ਉਹਦੀ ਡੀਟੇਲ ਮੈਨੂੰ ਨਹੀਂ ਮਿਲੀ। ਹੁਣ ਜਦੋਂ ਜਾਣਗੇ ਤੇ ਸ਼ਾਇਦ ਇੱਕ ਦੋ ਦਿਨਾਂ 'ਚ ਡੀਟੇਲ ਆਏ, ਉੱਥੇ ਵੀ ਉਹਨਾਂ ਨੇ ਜਾਣਾ।
ਹੂੰ ਅੱਛਾ।
ਪਰ ਪੰਜਾ ਸਾਹਿਬ ਦੀਆਂ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਉਹਨਾਂ ਨੇ ਕਿਵੇਂ ਸ਼ਰਧਾ ਪੂਰਵਕ ਤਰੀਕੇ ਨਾਲ ਉਹਨਾਂ ਨੂੰ welcome ਵੀ ਕੀਤਾ ਗਿਆ।
ਹੂੰ
ਉਹਨਾਂ ਨੇ ਅੰਦਰ ਜਾ ਕੇ ਕੀਰਤਨ ਸੁਣਿਆ, ਫਿਰ ਲੰਗਰ ਛਕਿਆ ਔਰ ਉਹ ਇੰਟਰੈਕਟ ਕਰ ਰਹੇ ਨੇ ਆਪਣੇ ਦੂਸਰਿਆਂ ਦੇ ਨਾਲ ਵੀ, ਔਰ ਉਹਨਾਂ ਨੂੰ ਬਹੁਤ ਵਾਰਮ welcome ਹੈ ਔਰ ਵੈਰੀ ਟੱਚੀ।
ਨਾਈਸ। ਹੂੰ
ਤੇ ਮੈਂ ਕਿਹਾ ਕਿ ਵੀ ਉਹਨਾਂ ਦੇ ਲਈ ਇਹ ਜਿੱਥੇ ਸਾਡੇ ਲਈ ਇੱਕ ਫਖਰ ਵਾਲੀ ਗੱਲ ਹੈ ਕਿ ਇੱਕ ਸਿੱਖ ਇਸ ਰੁਤਬੇ ਤੇ ਪਹੁੰਚਿਆ ਹੈ ਔਰ ਇੱਕ ਐਜ਼ ਏ ਅਥਾਰਟੀ ਉਹ ਪਾਕਿਸਤਾਨ ਦਾ ਦੌਰਾ ਵੀ ਕਰ ਰਿਹਾ ਹੈ, ਔਰ ਜਿਹਦੇ ਕੋਲ ਵੀਹ ਬਿਲੀਅਨ ਡਾਲਰ ਦਾ ਪਰਸ ਹੈ ਜਿਹਦੇ 'ਚ ਉਹਨੇ ਕਰਨਾ, ਉਹ ਜ਼ਾਹਰ ਹੈ ਕਿ ਵੀ ਜਦੋਂ ਤੁਸੀਂ ਉਸ ਧਰਤੀ ਦੇ ਉੱਤੇ ਜਾਂਦੇ ਹੋ, ਤੁਹਾਡੇ ਪੁਰਖਿਆਂ ਦੀ ਧਰਤੀ ਹੈ, ਤੁਹਾਡੇ ਗੁਰੂਆਂ ਦੀ ਧਰਤੀ ਹੈ।
ਹੂੰ ਹੂੰ ਬਿਲਕੁਲ।
ਔਰ ਇਸ ਨੂੰ ਈਵਨ ਟ੍ਰਿਬਿਊਨ ਨੇ ਵੀ ਮੇਨ ਖਬਰ ਬਣਾਇਆ, World Bank President Ajay Pal Singh Banga visits Gurdwara Panja Sahib, ਔਰ ਉਹਨਾਂ ਦੀਆਂ ਤਸਵੀਰਾਂ ਵੀ ਦਰਸ਼ਕ ਦੇਖ ਸਕਦੇ ਨੇ ਸਕਰੀਨ ਦੇ ਉੱਤੇ।
ਹੂੰ ਦੇਖ ਰਹੇ ਨੇ।
ਔਰ ਇਸ ਦੇ ਨਾਲ ਨਾਲ ਉਹਨਾਂ ਨੇ ਜਿਹੜਾ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਨਾਲ ਵੀ ਮੁਲਾਕਾਤ ਦੀ ਉਹਨਾਂ ਦੀ ਤਸਵੀਰ ਬਾ ਸਾਹਮਣੇ ਆ ਗਈ ਹੈ।
ਅੱਛਾ।
ਔਰ ਉਹਦੇ 'ਚ ਉਹਨਾਂ ਨੇ ਇੱਕ ਇਸ਼ੂ ਜਿਹੜਾ ਪਹਿਲਾਂ ਸੀ ਕਿ ਵੀ ਈਵਨ ਇੰਡਸ ਵਾਟਰ ਟ੍ਰੀਟੀ ਦੇ ਉੱਤੇ ਵੀ ਗੱਲ ਕਰਨੀ ਹੈ, ਕਿਉਂਕਿ ਜਿਹੜਾ ਭਾਖੜਾ ਡੈਮ ਔਰ ਮੰਗਲਾ ਡੈਮ ਦੋਨੋਂ ਡੈਮ ਪਾਕਿਸਤਾਨ 'ਚ ਬਣੇ, ਇਹ ਵਰਲਡ ਬੈਂਕ ਨੇ ਫਾਈਨੈਂਸ ਕੀਤੇ ਸੀ।
ਹੂੰ ਹੂੰ
ਔਰ ਇੰਡਸ ਵਾਟਰ ਟ੍ਰੀਟੀ ਜਿਹੜੀ ਉੱਨੀ ਸੌ ਸੱਠ ਦੇ ਵਿੱਚ ਸਾਈਨ ਹੋਈ, ਜਿਨ੍ਹਾਂ ਤੇ ਦਸਤਖਤ ਕਰਨ ਦੇ ਲਈ ਨਹਿਰੂ ਔਰ ਇੰਦਰਾ ਗਾਂਧੀ, ਇੰਦਰਾ ਗਾਂਧੀ ਬੱਚੀ ਸੀ, ਉਹ ਪਿਛਲੇ ਦਿਨਾਂ 'ਚ ਅਲਾਮਾ ਇਕਬਾਲ ਦੀ ਫੈਮਿਲੀ ਦੇ ਸੱਜਣ ਨੇ ਯੂਸਫ, ਉਹਨਾਂ ਨੇ ਉਹ ਮਿੰਟ ਡੇਢ ਮਿੰਟ ਦੀ ਕਲਿੱਪ ਪਾਈ ਹੋਈ ਸੀ ਜਦੋਂ ਨਹਿਰੂ ਤੇ ਇੰਦਰਾ ਗਾਂਧੀ ਔਰ ਲਿਆਕਤ ਅਲੀ ਪ੍ਰਾਈਮ ਮਿਨਿਸਟਰ ਸੀ ਪਾਕਿਸਤਾਨ ਦੇ, ਉਹਨਾਂ ਦੀ ਬੇਗਮ, ਉਹਨਾਂ ਨੇ welcome ਕੀਤਾ ਔਰ ਇਹਨਾਂ ਨੇ ਇੰਡਸ ਵਾਟਰ ਟ੍ਰੀਟੀ ਤੇ ਦਸਤਖਤ ਕੀਤੇ।
ਹੂੰ
ਦੋ ਰੋਜ਼ਾ ਦੌਰਾ ਸੀ ਉੱਨੀ ਸੌ ਸੱਠ ਦੇ ਵਿੱਚ।
ਹੂੰ ਅੱਛਾ।
ਹੁਣ ਕਿਉਂਕਿ ਇੰਡੀਆ ਨੇ ਯੂਨੀਲੈਟਰਲੀ ਉਸ ਟ੍ਰੀਟੀ ਨੂੰ ਸਸਪੈਂਡ ਕਰ ਦਿੱਤਾ ਹੈ, ਪਾਕਿਸਤਾਨ ਨੂੰ ਉਹ ਰੈਲੇਵੈਂਟ ਡਾਟਾ ਨਹੀਂ ਦੇ ਰਹੇ, ਪਾਣੀ ਰੋਕਣ ਦੀਆਂ ਧਮਕੀਆਂ ਨੇ ਜਾਂ ਦੂਜੇ, ਤੇ ਇਸ ਗੱਲ ਨੂੰ ਪਹਿਲਾਂ ਵੀ ਇੰਦਰ ਜੀ ਜਿਹੜੇ ਨੇ ਮਿਸਟਰ ਬੰਗਾ ਇਸ ਗੱਲ ਨੂੰ ਕਲੀਅਰ ਕਰ ਚੁੱਕੇ ਨੇ ਕਿ ਵੀ ਯੂਨੀਲੈਟਰਲੀ ਇਸ ਟ੍ਰੀਟੀ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ, ਇਹ ਉਸ ਦੀ ਵਰਡਿੰਗ ਹੀ ਜਿਹੜੀ ਇਸ ਲੈਵਲ ਦੀ ਆ ਉਸ ਦਾ ਵਰਡਿਕਟ।
ਹੂੰ
ਸੋ ਇਸ ਇਸ਼ੂ ਦੇ ਉੱਤੇ ਵੀ ਪਾਕਿਸਤਾਨ ਨੇ ਇਸ ਇਸ਼ੂ ਨੂੰ ਰੇਜ਼ ਕਰਨਾ ਹੈ, ਪਰ ਅਜੇ ਤੱਕ ਕੋਈ ਐਸਾ ਨਹੀਂ ਆਇਆ ਵੀ ਕੋਈ ਪ੍ਰੈਸ ਕਾਨਫਰੰਸ, ਔਰ ਮੇਰਾ ਖਿਆਲ ਹੈ ਵੀ ਇਹ ਕਨਵਰਸੇਸ਼ਨ ਪ੍ਰਾਈਵੇਟ ਹੁੰਦੀ ਹੋਏਗੀ।
ਹੂੰ
ਔਰ ਇਸ ਸਾਰੇ ਦੇ ਉੱਤੇ ਜਿਹੜਾ ਟ੍ਰਿਬਿਊਨ ਨੇ ਬੜੀ ਡੀਟੇਲ ਦੇ ਵਿੱਚ ਖਬਰ ਦਿੱਤੀ ਹੈ ਕਿ ਵੀ ਉਹਨਾਂ ਨੇ ਸ਼ਹਬਾਜ਼ ਸ਼ਰੀਫ ਨੂੰ ਮਿਲਣਾ ਹੈ, ਕੀ ministers, senior official, finance ਔਰ ਇਕਨੋਮਿਕ ਰਿਫਾਰਮਸ ਦੇ ਉੱਤੇ, ਔਰ ਆਪਣੇ ਪੇਰੈਂਟਸ ਤੇ ਐਂਸੈਸਟਰਲ ਪਿੰਡ ਵੀ ਜਾਣਾ ਹੈ।
ਹੂੰ
ਔਰ ਇਸ ਦੇ ਉੱਤੇ ਜਿਹੜੇ ਮਿਸਟਰ ਅਰੋੜਾ ਮਿਨਿਸਟਰ ਨੇ ਪਾਕਿਸਤਾਨੀ ਪੰਜਾਬ ਦੀ ਕੈਬਨਿਟ 'ਚ, ਉਹਨਾਂ ਨੇ ਕਿਹਾ, Banga's visit to Pakistan has sent a positive and encouraging message, especially among the Sikh community.
ਜੀ, ਬੜੇ ਐਕਟਿਵ ਨੇ। Arora ਸਾਹਿਬ ਬੜੇ ਐਕਟਿਵ ਨੇ, ਅੱਲਾ ਦੇ ਇਨਸਾਨ।
ਹੂੰ
ਔਰ ਫਿਰ ਉਹਨਾਂ ਨੇ ਕਿਹਾ ਵੀ ਇਹ ਬਹੁਤ ਹੀ ਸਾਡੇ ਲਈ ਆਨਰ ਸੀ, ਅਸੀਂ ਉਹਨਾਂ ਨੂੰ welcome ਕੀਤਾ ਹੈ, ਸੰਗਤ ਦੇ ਵਿੱਚ ਉਹ ਆਏ ਔਰ ਪਾਕਿਸਤਾਨ ਗਵਰਨਮੈਂਟ ਖਾਸ ਤੌਰ ਤੇ ਉਹਨਾਂ ਨੇ ਆਪਣੀ ਗਵਰਨਮੈਂਟ ਨੂੰ ਦੀ ਤਾਰੀਫ ਵੀ ਕੀਤੀ ਹੈ ਵੀ ਉਹ ਮਾਈਨੋਰਿਟੀਜ਼ ਦੇ ਲਈ ਜਿਹੜਾ ਉਹ ਬੜਾ ਸੌਫਟ ਕਾਰਨਰ ਰੱਖਦੇ ਨੇ।
ਅੱਛਾ।
ਸੋ ਅਸੀਂ ਇਹ ਸਾਰੇ ਮੂਵ ਨੂੰ welcome ਕਹਿੰਦੇ ਹਾਂ। ਇੱਕ ਫੋਟੋ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਪਾਕਿਸਤਾਨ ਵਿਜ਼ਿਟ ਤੋਂ ਪਹਿਲਾਂ ਮਿਸਟਰ ਬੰਗਾ ਇੰਡੀਆ ਵਿਜ਼ਿਟ ਤੇ ਵੀ ਸੀ ਔਰ ਜਿਹੜੇ ਮਿਸਟਰ ਸਰਜੀ ਐਮਬੈਸਡਰ ਨੇ ਅਮਰੀਕਾ।
ਹੂੰ
ਬਹੁਤ ਮਤਲਬ ਕਿ ਇੱਕ ਮਤਲਬ ਉਹ ਆਂਦੇ ਨਾ ਰਿਮਾਰਕੇਬਲ, ਇੱਕ ਬੜਾ ਮਾਈਲਸਟੋਨ ਹੈ ਇਸ ਵਕਤ। ਇਸ ਮੌਕੇ ਤੇ ਬੰਗਾ ਸਾਹਿਬ ਜਿਸ ਵਕਤ ਆਏ ਨੇ ਔਰ ਉਹਨਾਂ ਨੇ ਇੰਡਸ ਵਾਟਰ ਟ੍ਰੀਟੀ ਦੀ ਗੱਲ ਕੀਤੀ, ਉਹਨਾਂ ਇੱਕ ਐਸਾ ਹੌਟ ਇਸ਼ੂ ਜਿਹੜਾ ਨਾ ਉਹਨੂੰ ਛੇੜਿਆ ਕਿ ਯੂਨੀਲੈਟਰਲੀ ਇੰਡੀਆ ਨੇ ਸਟਾਪ ਕੀਤਾ ਸੀ ਉਹਨੂੰ ਔਰ that was totally unjustice ਔਰ ਰੋਂਗ ਸੀ ਤੇ ਉਹ ਵਾਇਲੇਸ਼ਨ ਸੀ ਜਿਹੜਾ ਐਗਰੀਮੈਂਟ ਹੋਇਆ ਉਹਦੀ।
ਹੂੰ ਹੂੰ ਹੂੰ
ਤੇ ਇਸ ਹਵਾਲੇ ਨਾਲ ਉਹਨਾਂ ਗੱਲ ਕੀਤੀ ਔਰ ਅਜੇਪਾਲ ਬੰਗਾ ਸਿੰਘ ਦੀ ਜਿਹੜੀ ਇਹ ਇੱਥੇ ਆਣਾ, ਇਹ ਜਿਹੜੀ ਅਪਡੇਟ ਹੋਈ ਹੈ, ਜਿਹੜੀ ਐਡਵਾਂਸਮੈਂਟ ਹੋਈ ਹੈ, ਜਿਹੜੀ ਡਿਵੈਲਪਮੈਂਟ ਹੋਈ ਹੈ, ਇਹ ਜਿਹੜੀ ਇਹ ਆਪਣਾ I hope ਕਿ ਖਾਤਰ ਖਾਹ ਇਹਦਾ ਫਾਇਦਾ ਹੋਏਗਾ।
ਬਿਲਕੁਲ ਜੀ, ਬਿਲਕੁਲ
ਜਮਾ ਖਾਤਰ ਰੱਖੋ ਇਸ ਚੀਜ਼ ਨੂੰ, ਪਾਕਿਸਤਾਨੀ ਵੀ ਤੇ ਇੰਡੀਅਨ ਵੀ, ਕਿ ਇਹ ਕੋਈ ਨਾ ਕੋਈ ਬਰਫ਼ ਪਿਘਲੇਗੀ ਇੱਥੇ, ਆਈਸ will melt.
ਬਿਲਕੁਲ।
ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਇਹਨਾਂ ਦਾ ਵਿਜ਼ਿਟ ਹੈ, ਜਿਹਨੂੰ ਕਿ ਇਹਨਾਂ ਪਰਸਨਲ ਵਿਜ਼ਿਟ ਕਨਵਰਟ ਕੀਤਾ, ਟ੍ਰਾਈਬਿਊਨ ਜਿਹੜਾ ਹੈ ਨਾ ਪੰਜਾਬੀ ਅਖਬਾਰ ਪੰਜਾਬ ਦੇ ਵਿੱਚ ਛਾਇਆ ਹੁੰਦਾ ਚੜ੍ਹਦੇ ਪੰਜਾਬ 'ਚ, ਉਹਨੇ ਰਿਪੋਰਟਿੰਗ ਕੀਤੀ ਹੈ ਬਹੁਤ ਜ਼ਬਰਦਸਤ ਕਿਸਮ ਦੀ ਅਜੇਪਾਲ ਬੰਗਾ ਸਿੰਘ ਦੇ ਹਵਾਲੇ ਨਾਲ।
ਹੂੰ
ਡਾਕਟਰ ਅਮਰਜੀਤ ਸਾਹਿਬ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਉਹਨੂੰ ਜਿਹੜਾ ਨਾ ਖੋਲ੍ਹ ਕੇ ਰੱਖ ਦਿੱਤਾ ਹੈ, ਉਹਦੀ ਗੱਲ ਕੀਤੀ ਹੈ।
ਹੂੰ ਜ਼ਬਰਦਸਤ ਉਹਨਾਂ ਨੇ ਉਹਨੂੰ ਬਿਲਕੁਲ।
ਅਜੇਪਾਲ ਬੰਗਾ ਸਿੰਘ ਦਾ ਵਿਜ਼ਿਟ ਜਿਹੜਾ ਨਾ ਉਹ ਜਾਰੀ ਉਸਾਰੀ ਹੈ, ਲੇਕਿਨ ਉਹਨਾਂ ਨੇ ਜਿਹੜੇ ਤਰੀਕੇ ਨਾਲ ਆਪਣੀਆਂ ਜਨਮ ਸਥਾਨ ਨੂੰ ਯਾਦ ਰੱਖਿਆ ਹੈ, ਆਪਣੇ ਜਨਮ ਭੂਮੀ ਨੂੰ ਯਾਦ ਰੱਖਿਆ, ਉਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਪੰਜਾਬ ਦੇ ਵਿੱਚ ਆਪਣਾ ਜਿਹੜੀ ਪ੍ਰੈਜ਼ੈਂਸ ਹੈ ਇਸ ਵਕਤ ਸਾਡੇ ਲਈ ਬੜੀ ਇੱਕ ਮਤਲਬ ਸਾਡਾ ਸੀਨਾ ਚੌੜਾ ਕਰ ਰਹੀ, ਸਾਡਾ ਸੀਨਾ ਚੌੜਾ ਹੋ ਗਿਆ, ਸਾਡੇ ਲਈ ਬੜੇ ਇੱਕ ਆਨਰ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ।
ਹੂੰ ਹੂੰ ਆਨਰ ਹੈ ਇੱਕ, ਬਿਲਕੁਲ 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 ਜੀ।
ਤੇ ਇੱਥੇ ਅਸੀਂ ਵੀਡੀਓ ਆਪਣੀ ਸਟਾਪ ਇਸ ਲਈ ਕਰਦੇ ਹਾਂ ਕਿ ਬੰਗਾ ਸਾਹਿਬ ਜਿਹੜੇ ਨੇ ਉਹਨਾਂ ਦਾ ਜਿਹੜਾ ਇਹ ਸਵਾਗਤ ਵਾਸਤੇ ਸੀ, ਕਿਉਂ ਆ ਖਾਸ ਤੌਰ 'ਤੇ ਇਹ ਜਿਹੜੀ ਵੀਡੀਓ ਨਾ ਜਿਹੜੀ ਮੈਂ ਚਲਾਈ ਹੈ, ਵੈਸੇ ਤਾਂ ਮੈਂ ਗੱਲ ਸ਼ੁਰੂ 'ਚ ਕਰਨੀ ਸੀ ਲੇਕਿਨ ਮੈਨੂੰ ਹੁਣ ਯਾਦ ਆਈ ਹੈ ਕਿ Dr Amarjit Singh ਸਾਹਿਬ ਨੇ ਜਿਹੜਾ ਇਹ ਮਤਲਬ ਕਨਵਰਸੇਸ਼ਨ ਹੋਈ ਬਿਟਵੀਨ ਐਂਕਰ ਐਂਡ ਹਿਮ, ਇਹ ਬਹੁਤ ਜ਼ਬਰਦਸਤ ਹੈ।
ਹੂੰ ਬਹੁਤ ਜ਼ਬਰਦਸਤ ਉਹਨਾਂ ਨੇ ਪੂਰੇ ਉਹਨੂੰ ਕਵਰ ਕੀਤਾ।
ਇਹਨਾਂ ਨੇ ਮੈਂ ਹੋਰ ਵੀ ਮਤਲਬ ਆਪਣਾ ਦੇਖਾਂਗੇ ਅਸੀਂ, ਲੇਕਿਨ ਬੰਗਾ ਸਾਹਿਬ ਦੇ ਹਵਾਲੇ ਨਾਲ ਜੋ ਇਹਨਾਂ ਦੱਸਿਆ ਔਰ ਦੱਸ ਛੱਡਿਆ, ਇਹ ਸ਼ਾਇਦ ਹੀ ਕੋਈ ਦੱਸ ਸਕੇ।
ਹੂੰ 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 ਹਾਂ, This is sufficient.
ਬੜਾ ਮਤਲਬ ਕਿ ਫਾਈਨੈਂਸ਼ੀਅਲ ਫਾਈਨੈਂਸ਼ਲੀ ਹੈ ਔਰ ਕਿ ਇੰਡੀਆ ਦੀ ਇਕਨੋਮੀ ਨੂੰ ਕਿਵੇਂ ਬੂਸਟ ਅਪ ਮਿਲਿਆ ਡਾਕਟਰ ਮਨਮੋਹਨ ਸਿੰਘ ਦੇ ਜ਼ਰੀਏ, ਇਹ ਉਹ, ਇਹ ਸਾਰੀਆਂ ਚੀਜ਼ਾਂ, ਦਿਸ ਦੈਟ, ਸਾਰਾ ਉਹਨਾਂ ਨੇ ਦੱਸਿਆ।
ਹੂੰ ਇੰਡੀਆ, ਪਾਕਿਸਤਾਨ। ਹੂੰ
ਤੇ ਇਸ ਹਵਾਲੇ ਨਾਲ ਇੱਥੇ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ। ਆਪਣਾ ਆਪਣਿਆਂ ਦਾ ਖਿਆਲ ਰੱਖਣਾ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।